ਕਿਤੇ ਅਸ਼ਟ ਹਸਤੰ ਸੰਤੰ ਪਰਾਏ ਨਾਰੰ। ਕਿਤਨੇ 8 ਹੱਥ ਦੇ ਅਤੇ ਕਿਤਨੇ 7 ਹੱਥ ਦੇ ਲਗਭਗ ਪਰਾਏ ਮੋਟੀ ਗਰਦਨ ਵਾਲੇ। ਕਿਤੇ ਦੁਆਦਸੇ ਹਸਤ ਲੋ ਪਰਮ ਭਾਰੰ। ਕਿਤਨੇ 12 ਹੱਥਾਂ ਜਿਤਨੇ ਮੋਟੇ ਭਾਰੰ। ਕਿਤੇ ਦ્વੈ ਸਹਸਰੰ, ਕਿਤੇ ਜੋਜਨੇਕੰ। ਕਿਤਨੇ 2000 ਹੱਥ ਲੰਬੇ ਅਤੇ ਕਿਤਨੇ ਹੀ ਇੱਕ ਯੋਜਨ ਲੰਬੇ। ਗਿਰੇ ਹੋਮ ਕੁੰਡੰ ਅਪਾਰੰ ਅਚੇਤੰ। ਬੇਅੰਤ ਸੱਪ ਅਚੇਤ ਹੋ ਕੇ ਹਵਨ ਕੁੰਡ ਵਿੱਚ ਡਿੱਗ ਰਹੇ ਸਨ। ਕਿਤੇ ਜੋਜਨੇ ਦੋਏ, ਕਿਤੇ ਤੀਨ ਜੋਜਨ। ਕਿਤਨੇ 2 ਯੋਜਨ, ਕਿਤਨੇ 3 ਯੋਜਨ। ਕਿਤੇ 4 ਯੋਜਨ ਦਹੇ ਭੂਮ ਭੋਗਣ। ਕਿਤਨੇ 4 ਯੋਜਨ ਜਿੰਨੇ ਲੰਬੇ ਸੱਪ ਭੋਗਣ। ਕਿਤੇ ਮੁਸ਼ਟ ਅੰਗੁਸਟ ਗ੍ਰਿਸ਼ਟੰ ਪਰਮਾਨੰ। ਕਿਤਨੇ ਮੁੱਠ ਜਿੰਨੇ, ਕਿਤਨੇ ਅੰਗੂਠੇ ਜਿੱਡੇ, ਕਿਤਨੇ ਗਿੱਠ ਜਿੰਨੇ। ਕਿਤੇ ਡੇਢ ਗਿਸਟੇ ਅਗੁਸਟੰ ਅਰਧਾਨੰ। ਕਿਤਨੇ ਡੇਢ ਗਿੱਠ ਜਿੱਡੇ ਅਤੇ ਕਿਤਨੇ ਅੱਧੇ ਅੰਗੂਠੇ ਜਿੰਨੇ। ਕਿਤੇ 4 ਯੋਜਨ ਲਉ 4 ਕੋਸੰ। ਕਿਤਨੇ 4 ਯੋਜਨਾਂ ਅਤੇ 4 ਕੋਹਾਂ ਜਿੱਡੇ ਅੱਗ ਵਿੱਚ। ਛੁਐ ਘ੍ਰਿਤ ਜੈਸੇ ਕਰੈ ਅਗਨ ਹੋਮੰ। ਇਸ ਤਰ੍ਹਾਂ ਹੋਮ ਹੋ ਰਹੇ ਸਨ ਜਿਵੇਂ ਅੱਗ ਵਿੱਚ ਘਿਓ ਪੈਂਦਾ ਹੋਵੇ। ਫਨੰ ਫਟਕੈ ਫੇਣ ਕਾ ਫੰਤਕਾਰੰ। ਹਵਨ ਵਿੱਚ ਸੜਦੇ ਹੋਏ ਸੱਪ ਫਣਾਂ ਨੂੰ ਪਟਕਦੇ ਸਨ, ਝੱਗ ਸੁੱਟਦੇ ਸਨ ਅਤੇ ਫੁੰਕਾਰੇ ਮਾਰਦੇ ਸਨ। ਛੁਟੈ ਲਪਟ ਜਵਾਲਾ ਬਸੈ ਬਿਖ ਧਾਰੰ। ਜਦੋਂ ਸੱਪ ਵਿੱਚ ਡਿੱਗਦੇ ਹਨ ਤਾਂ ਅੱਗ ਦੀ ਲਾਟ ਮੱਚਦੀ ਹੈ। ਕਿਤੇ ਸਪਤ ਜੋਜਨ ਲੋ ਕੋਸ ਅਸ਼ਟੰ। ਕਿਤਨੇ ਹੀ 7 ਯੋਜਨਾ ਜਿੰਨੇ ਅਤੇ 8 ਕੋਹਾਂ ਜਿੱਡੇ। ਕਿਤੇ ਅਸ਼ਟ ਜੋਜਨ ਮਹਾਪਰਮ ਪੁਸ਼ਟੰ। ਕਿਤਨੇ ਹੀ 8 ਯੋਜਨਾ ਜਿੱਡੇ ਮੋਟੇ ਸੱਪਾਂ ਦਾ ਭਿਆਨਕ ਬੱਧ ਇਸ ਯੱਗ ਵਿੱਚ ਹੋਇਆ। ਅਤੇ ਭਇਓ ਘੋਰ ਬੱਧੰ ਜਰੇ ਕੋਟ ਨਾਗੰ। ਕਰੋੜਾਂ ਸੜ ਕੇ ਸੁਆਹ ਹੋ ਗਏ। ਭਜਿਓ ਤਛਕੰ ਭਛਕੰ ਜੇਮ ਕਾਗੰ। ਤਛਕ ਡਰ ਕੇ ਇੰਜ ਭੱਜ ਗਿਆ ਜਿਉਂ ਕਾਂ ਬਾਜ ਭਛਕ ਨੂੰ ਵੇਖ ਕੇ ਖਿਸਕ ਜਾਂਦਾ ਹੈ। ਕੁਲੰ ਕੋਟ ਹੋਮੈ ਬਿਖੈ ਵਹਿਣ ਕੁੰਡੰ। ਸੱਪਾਂ ਦੀਆਂ ਕਰੋੜਾਂ ਕੁੱਲਾਂ ਹਵਨ ਕੁੰਡ ਵਿੱਚ ਸੜ ਮਰੀਆਂ। ਬਚੇ ਬਾਦ ਡਾਰੇ ਘਣੇ ਕੁੰਡ ਝੁੰਡੰ।
ਜੋ ਬਚ ਗਏ ਉਹਨਾਂ ਨੂੰ ਬੰਨ੍ਹ ਕੇ ਇਕੱਠਿਆਂ ਹਵਨ ਕੁੰਡ ਵਿੱਚ ਸੁੱਟ ਦਿੱਤਾ ਗਿਆ। ਭਜਿਓ ਨਾਗ ਰਾਜੰ ਤਕਰਿਓ ਇੰਦਰ ਲੋਕੰ। ਨਾਗਰਾਜ ਤਸ਼ਕ ਭੱਜ ਕੇ ਇੰਦਰ ਲੋਕ ਜਾ ਪਹੁੰਚਿਆ। ਜਰਿਓ ਵੈਦ ਮੰਤਰੰ ਭਰਿਓ ਸਕਰ ਸੋਕੰ। ਵੇਦ ਮੰਤਰਾਂ ਦੀ ਸ਼ਕਤੀ ਕਰਕੇ ਇੰਦਰ ਲੋਕ ਸੜਨ ਲੱਗਿਆ। ਫਲ ਸਰੂਪ ਇੰਦਰ ਚਿੰਤਾਵਾਨ ਹੋ ਗਿਆ। ਬਧਿਓ ਮੰਤਰ ਜੰਤਰੰ ਗਿਰਿਓ ਭੂਮ ਬੱਧੰ। ਆਖਰ ਵਿੱਚ ਤਸ਼ਕ ਨਾਗ ਵੀ ਮੰਤਰਾਂ ਜੰਤਰਾਂ ਦਾ ਬੰਨਿਆ ਹੋਇਆ ਭੂਮੀ ਉੱਤੇ ਆ ਡਿੱਗਿਆ। ਅੜਿਓ ਆਸਤਿਕੰ ਮਹਾਬ੍ਰਿਪਰ ਸਿੱਧੰ। ਉਸ ਨੂੰ ਡਿੱਗਦਾ ਵੇਖ ਕੇ ਆਸਤਿਕ ਨਾਂ ਦਾ ਸਿੱਧ ਬ੍ਰਾਹਮਣ ਰਾਜੇ ਅੱਗੇ ਅੜ ਖੜੋਤਾ। ਭਿੜਿਓ ਭੇੜ ਭੂਪੰ ਝਿੜਣਿਓ ਝੇੜ ਝਾੜੰ। ਉਸ ਨੇ ਰਾਜੇ ਨਾਲ ਖੂਬ ਭੇੜ ਭਿੜਿਆ ਅਤੇ ਝਗੜਾ ਕਰਦਿਆਂ ਕਰਦਿਆਂ ਖਿੱਝ ਗਿਆ। ਮਹਾ ਕ੍ਰੋਧ ਉਠਿਓ ਤਣੀ ਤੋੜ ਤਾੜੰ। ਉਸ ਦੇ ਹਿਰਦੇ ਵਿੱਚ ਬਹੁਤ ਕ੍ਰੋਧ ਪੈਦਾ ਹੋਇਆ ਅਤੇ ਆਪਣੇ ਜਾਮੇ ਦੀ ਤਣੀ ਤੋੜ ਕੇ ਰਾਜੇ ਨੂੰ ਤਾੜਨ ਲੱਗਾ। ਤਜਿਓ ਸਰਪ ਮੇਧੰ ਭਜਿਓ ਏਕ ਨਾਥੰ। ਕਿ ਸੱਪਾਂ ਦਾ ਯੱਗ ਛੱਡ ਦਿਓ ਅਤੇ ਕੇਵਲ ਇੱਕ ਸੁਆਮੀ ਦਾ ਭਜਨ ਕਰੋ। ਕਿਰਪਾ ਮੰਤਰ ਸੂਝੈ ਸਭੈ ਸ੍ਰੇਸ਼ਟ ਸਾਜੰ। ਜਿਸ ਦੀ ਕਿਰਪਾ ਨਾਲ ਮੰਤਰ ਸੁਝਦੇ ਹਨ ਅਤੇ ਸ੍ਰਿਸ਼ਟੀ ਦੇ ਸਾਰੇ ਸਾਜ਼ ਸੱਜਦੇ ਹਨ। ਸੁਨਹੁ ਰਾਜ ਸਰਦੂਲ ਵਿਦਿਆ ਨਿਧਾਨੰ। ਹੇ ਰਾਜਿਆਂ ਦੇ ਸ਼ੇਰ ਅਤੇ ਵਿੱਦਿਆ ਦੇ ਖਜ਼ਾਨੇ ਸੁਣ, ਜੇ ਤੂੰ ਮੇਰਾ ਕਿਹਾ ਮੰਨੇਗਾ। ਤਪੈ ਤੇਜ ਸਾਵੰਤ ਜੁਆਲਾ ਸਮਾਨੰ। ਤਾਂ ਤੇਰਾ ਤੇਜ ਸੂਰਜ ਅਤੇ ਅਗਨੀ ਵਾਂਗ ਤਪੇਗਾ। ਮਹੀ ਮਾਹ ਰੂਪੰ ਤਪੈ ਤੇਜ ਭਾਨੰ। ਧਰਤੀ ਵਿੱਚ ਚੰਦਰਮਾ ਮਾਹ ਵਰਗਾ ਤੇਰਾ ਰੂਪ ਅਤੇ ਸੂਰਜ ਦੇ ਸਮਾਨ ਤੇਰਾ ਤੇਜ ਚਮਕੇਗਾ। ਦਸੰ ਚਾਰ ਚੌਦਾਂ ਵਿਦਿਆ ਨਿਧਾਨੰ। ਤੂੰ 10, 4 ਅਤੇ 14 ਵਿਦਿਆਵਾਂ ਦਾ ਖਜ਼ਾਨਾ ਹੋਵੇਂਗਾ। ਸੁਨਹੁ ਰਾਜ ਸ਼ਾਸਤਰਗ ਸਾਰੰਗ ਪਾਨੰ। ਹੇ ਸ਼ਸਤਰਾਂ ਦੇ ਗਿਆਤਾ ਅਤੇ ਧਨੁਸ਼ਧਾਰੀ ਰਾਜੇ ਸੁਣੋ। ਤਜੋ ਸਰਪ ਮੇਧੰ ਤਿਜੈ ਮੋਹ ਦਾਨੰ। ਸੱਪਾਂ ਦਾ ਯੱਗ ਛੱਡ ਦਿਓ, ਇਹੀ ਮੈਨੂੰ ਦਾਨ ਦਿਓ। ਤਜੋ ਜੋ ਨਾ ਸਰਪੰ ਜਰੋ ਅਗਨ ਆਪੰ। ਜੇ ਤੂੰ ਸੱਪਾਂ ਦੇ ਯੱਗ ਨੂੰ ਨਹੀਂ ਛੱਡੇਗਾ ਤਾਂ ਹਵਨ ਦੀ ਅੱਗ ਵਿੱਚ ਮੈਂ ਆਪ ਸੜ ਮਰਾਂਗਾ। ਕਰੋ ਦਗਦ ਤੋ ਕੋ ਦਿਵੋ ਐਸ ਸਰਾਪੰ। ਅਤੇ ਤੈਨੂੰ ਅਜਿਹਾ ਸਰਾਪ ਦਿਆਂਗਾ ਜਿਸ ਨਾਲ ਤੂੰ ਵੀ ਸੜ ਜਾਵੇਂਗਾ।
ਹਨਿਓ ਪੇਟ ਮੱਧੰ ਛੁਰੀ ਜਮ ਦਾੜੰ। ਜਾਂ ਮੈਂ ਆਪਣੇ ਪੇਟ ਵਿੱਚ ਛੁਰੀ ਜਾਂ ਕਟਾਰ ਮਾਰ ਲਵਾਂਗਾ। ਲਗੇ ਪਾਪ ਤੋ ਕੋ ਸੁਨੋ ਰਾਜ ਗਾੜੰ। ਹੇ ਰਾਜਨ ਸੁਣੋ, ਫਿਰ ਤੈਨੂੰ ਬ੍ਰਾਹਮਣ ਹੱਤਿਆ ਦਾ ਵੱਡਾ ਪਾਪ ਲੱਗੇਗਾ। ਸੁਨੇ ਬਿਪ ਬੋਲੰ ਉਠਿਓ ਆਪ ਰਾਜੰ। ਬ੍ਰਾਹਮਣ ਦੇ ਬੋਲ ਸੁਣ ਕੇ ਰਾਜਾ ਆਪਣੇ ਆਸਨ ਤੋਂ ਉੱਠਿਆ। ਤਜਿਓ ਸਰਪ ਮੇਧੰ ਪਿਤਾ ਬੈਰ ਕਾਜੰ। ਪਿਤਾ ਦੇ ਵੈਰ ਦੇ ਬਦਲੇ ਕਰਕੇ ਜੋ ਸਰਪ ਯੱਗ ਰਚਿਆ ਹੋਇਆ ਸੀ, ਉਸ ਸਰਪ ਜੱਗ ਨੂੰ ਛੱਡ ਦਿੱਤਾ। ਬੁਲਿਓ ਬਿਆਸ ਪਾਸੰ ਕਰਿਓ ਮੰਤਰ ਚਾਰੰ। ਵੇਦ ਵਿਆਕਰਨ ਅਤੇ ਵਿਦਿਆਵਾਂ ਦੇ ਮਹਾਵੇਦ ਵਿਕਿਆਰੰ ਵਿਦਿਆ ਵਿਚਾਰੰ। ਮਹਾਵਿਚਾਰਕ ਵਿਆਸ ਨੂੰ ਕੋਲ ਬੁਲਾਇਆ ਅਤੇ ਚੰਗੀ ਤਰ੍ਹਾਂ ਸਲਾਹ ਕਰਨ ਲੱਗਾ। ਸੁਣੀ ਪੁੱਤਰ ਕਾ ਦੋਇ ਗ੍ਰਹਿ ਕਾਸ ਰਾਜੰ। ਰਾਜੇ ਨੂੰ ਵਿਆਸ ਨੇ ਕਿਹਾ ਕਿ ਸੁਣਿਆ ਹੈ ਕਿ ਕਾਸ਼ੀ ਦੇ ਰਾਜੇ ਦੇ ਘਰ ਦੋ ਪੁੱਤਰੀਆਂ ਹਨ। ਮਹਾਸੁੰਦਰੀ ਰੂਪ ਸੋਭਾ ਸਮਾਜੰ। ਜੋ ਬਹੁਤ ਸੁੰਦਰ ਅਤੇ ਰੂਪ ਤੇ ਸ਼ੋਭਾ ਦਾ ਮੁਜੱਸਮਾ ਹਨ। ਜਿਣਿਓ ਜਾਏ ਤਾਕੋ ਹਨੋ ਦੁਸ਼ਟ ਪੁਸਤੰ। ਉਹਨਾਂ ਨੂੰ ਜਿੱਤ ਲਿਆਓ ਅਤੇ ਵੱਡੇ ਵੱਡੇ ਦੁਸ਼ਟਾਂ ਨੂੰ ਮਾਰ ਦਿਓ। ਕਰਿਓ ਧਿਆਨ ਤਾਨੇ ਲੱਦੇ ਭਾਰ ਉਸਟੰ। ਇਹ ਗੱਲ ਸੁਣਦਿਆਂ ਸਾਰ ਉਸਨੇ ਊਠਾਂ ਉੱਤੇ ਸ਼ਸਤਰ ਅਸਤਰਾਂ ਦੇ ਭਾਰ ਲੱਦ ਕੇ ਕਾਸ਼ੀ ਵੱਲ ਚਾਲੇ ਪਾ ਦਿੱਤੇ। ਚਲੀ ਸੈਨ ਸੂਕਰ ਪ੍ਰਾਚੀ ਦਿਸਾਨੰ। ਪੂਰਬ ਦਿਸ਼ਾ ਵੱਲ ਸੈਨਾ ਹਵਾ ਦੀ ਤੇਜ਼ੀ ਨਾਲ ਤੁਰ ਪਈ। ਚੜੇ ਬੀਰ ਧੀਰੰ ਹਠੇ ਸ਼ਸਤਰ ਪਾਨੰ। ਧੀਰਜਵਾਨ ਅਤੇ ਹੱਠੀ ਸੂਰਵੀਰ ਹੱਥਾਂ ਵਿੱਚ ਸ਼ਸਤਰ ਲੈ ਕੇ ਚੜ੍ਹ ਪਏ। ਦੁਰਿਓ ਜਾਏ ਦੁਰਗ ਸੋ ਬਾਰਾਨ ਸੀਸੰ। ਕਾਸ਼ੀ ਬਾਰਾਨ ਦਾ ਰਾਜਾ ਡਰਦਾ ਮਾਰਿਆ ਕਿਲੇ ਵਿੱਚ ਜਾ ਲੁਕਿਆ। ਘੇਰਿਓ ਜਾਏ ਫੌਜੰ ਭਜਿਓ ਏਕ ਈਸੰ। ਫੌਜ ਨੇ ਕਿਲੇ ਨੂੰ ਜਾ ਘੇਰਿਆ ਅਤੇ ਕਾਸ਼ੀ ਦੇ ਰਾਜੇ ਨੇ ਇੱਕ ਸ਼ਿਵ ਦਾ ਧਿਆਨ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।